ਖਬਰ ਹੈ Bathinda ਤੋਂ, ਜਿੱਥੇ ਕਿ Bathinda 'ਚ ਫੌਜ ਨੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ, ਕਾਬੂ ਕੀਤਾ ਹੈ। ਪਾਕਿਸਤਾਨੀ ਦੇ ਲਈ ਜਾਸੂਸੀ ਕਰਨ ਦਾ ਇਲਜ਼ਾਮ ਇਸ ਸ਼ਖਸ ਤੇ ਲੱਗਿਆ ਹੈ। ਸੁਨੀਲ ਕੁਮਾਰ ਇਸ ਦਾ ਨਾਮ ਹੈ, ਜਿਸ ਸ਼ਖਸ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਪੁੱਛ ਪੜਤਾਲ ਲਗਾਤਾਰ ਜਾਰੀ ਹੈ। Bathinda 'ਚ ਦਰਅਸਲ ਮੋਚੀ ਦਾ ਕੰਮ ਕਰਦਾ ਹੈ ਸੁਨੀਲ, ਜਿਸ ਨੂੰ ਕਿ ਕਾਬੂ ਕੀਤਾ ਹੈ। ਪਾਕਿਸਤਾਨ 'ਚ ਇੱਕ ਮਹਿਲਾ ਦੇ ਨਾਲ ਫੋਨ ਤੇ ਇਸ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਸੀ ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। Bathinda 'ਚ ਫੌਜ ਨੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਕੀ ਕੁਝ ਇਨਪੁਟ ਸੀ, ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਪੁਲਿਸ ਜੋ ਹੈ ਇਸ ਮੁਲਜ਼ਮ ਤੱਕ ਪਹੁੰਚੀ। ਸੁਨੀਲ ਕੁਮਾਰ ਦੇ ਸ਼ਖਸ ਦੇ ਨਾਂ ਨੂੰ ਕਾਬੂ ਕੀਤਾ ਗਿਆ ਹੈ। ਪੇਸ਼ੇ ਤੋਂ ਮੋਚੀ ਹੈ, ਮੋਚੀ ਦਾ ਕੰਮ ਕਰਦਾ ਹੈ ਤੇ ਇੱਕ ਮਹਿਲਾ ਜੋ ਪਾਕਿਸਤਾਨ 'ਚ ਰਹਿੰਦੀ ਹੈ ਉਸ ਨਾਲ ਫੋਨ ਤੇ ਗੱਲਬਾਤ ਇਸ ਦੇ ਵੱਲੋਂ ਕੀਤੀ ਜਾਂਦੀ ਸੀ ਤੇ Bathinda 'ਚ ਫੌਜ ਨੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਪਾਕਿਸਤਾਨੀਆਂ ਦੇ ਲਈ ਜਾਸੂਸੀ ਕਰਨ ਦਾ ਇਲਜ਼ਾਮ ਇਸ ਸ਼ਖਸ ਤੇ ਲੱਗਿਆ ਹੈ। ਸੁਨੀਲ ਕੁਮਾਰ ਇਸ ਦਾ ਨਾਮ ਹੈ। ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਜੋ ਪੰਜਾਬ ਪੁਲਿਸ ਇਸ ਮੁਲਜ਼ਮ ਤੱਕ ਪਹੁੰਚੀ, ਸੈਨਾ ਦੇ ਜਵਾਨ ਇਸ ਮੁਲਜ਼ਮ ਤੱਕ ਪਹੁੰਚੇ, ਕਿਉਂ ਇਸ ਸ਼ਖਸ ਦੇ ਵੱਲੋਂ ਜਾਸੂਸੀ ਕੀਤੀ ਜਾਂਦੀ ਸੀ, ਕੌਣ ਉਹ ਮਹਿਲਾ ਹੈ ਜਿਸ ਦੇ ਨਾਲ ਫੋਨ ਤੇ ਗੱਲਬਾਤ ਇਸ ਦੇ ਵੱਲੋਂ ਕੀਤੀ ਜਾਂਦੀ ਸੀ। ਮੇਰੇ ਨਾਲ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਜੁੜੇ ਨੇ। ਸੂਰਜ, ਜਾਨਣਾ ਚਾਹਾਂਗੇ ਪੁਲਿਸ ਨੇ ਮੁਲਜ਼ਮ ਨੂੰ ਟਰੇਸ ਕਿਵੇਂ ਕੀਤਾ?
ਸੁਨੀਲ ਕੁਮਾਰ ਨਾਮ ਦਾ ਇਹ ਸ਼ਖਸ ਹੈ ਜਿਹੜਾ ਪੇਸ਼ੇ ਤੋਂ ਮੋਚੀ ਦਾ ਕੰਮ ਕਰਦਾ ਔਰ Bathinda ਦਾ ਰਹਿਣ ਵਾਲਾ ਹੈ ਔਰ ਇਹ ਕਿਤੇ ਨਾ ਕਿਤੇ ਜਾ ਕੇ ਸੁਰੱਖਿਆ ਏਜੰਸੀਆਂ ਦੇ ਟਾਰਗੇਟ ਤੇ ਸੀ, ਕਿਉਂਕਿ ਚਾਹੇ ਆਰਮੀ ਦੀ ਇੰਟੈਲੀਜੈਂਸ ਵਿੰਗ ਹੁੰਦਾ, ਆਰਮੀ ਦੇ ਹੋਰ ਕਾਫੀ ਇਸ ਤਰ੍ਹਾਂ ਦੇ ਵਿੰਗ ਹੁੰਦੇ ਨੇ ਜਿਹੜੇ ਸਿਵਲੀਅਨ 'ਚ ਬਹਿ ਕੇ ਉਹਨਾਂ ਦੀ ਪੁੱਛਗਿੱਛ ਕਰਦੇ ਨੇ, ਉਹਨਾਂ ਤੋਂ ਦੇਖਦੇ ਨੇ ਕਿ ਆਖਿਰਕਾਰ ਕੋਈ ਦੇਸ਼ ਦੇ ਵਿਰੋਧ ਕੋਈ ਗਤੀਵਿਧੀ ਤਾਂ ਨਹੀਂ ਚੱਲ ਰਹੀ। ਕਿਤੇ ਨਾ ਕਿਤੇ ਜਾ ਕੇ ਇਹ ਵਿਦੇਸ਼ ਦੇ ਵਿੱਚ ਇੱਕ ਮਹਿਲਾ ਦੇ ਨਾਲ ਗੱਲਬਾਤ ਕਰਦਾ ਸੀ, ਹਨੀ ਟਰੈਪ ਦੇ ਜ਼ਰੀਏ ਇਸ ਨੂੰ ਫਸਾਇਆ ਗਿਆ ਔਰ ਇਹ ਦੱਸ ਰਹੇ ਨੇ ਸੂਤਰ ਕਿ ਇਸ ਤੋਂ ਜਾਣਕਾਰੀ ਮੰਗੀ ਗਈ ਸੀ ਕਿ ਤੁਸੀਂ Bathinda 'ਚ ਰਹਿੰਦੇ ਹੋ, ਆਰਮੀ ਕੈਂਟ ਕਿਸ ਤਰ੍ਹਾਂ ਦਾ ਏਰੀਆ ਹੈ, ਆਰਮੀ ਨੂੰ ਲੈ ਕੇ ਜਾਣਕਾਰੀਆਂ ਇਹ ਮਹਿਲਾ ਇਸ ਤੋਂ ਮੰਗਦੀ ਸੀ ਔਰ ਕਿਤੇ ਨਾ ਕਿਤੇ ਜਾ ਕੇ ਜਦ ਤੱਕ ਇਹ ਹੋਰ ਜਾਣਕਾਰੀਆਂ ਪਾਕਿਸਤਾਨ ਨੂੰ ਦਿੰਦੇ ਜਾਂ ਉਸ ਮਹਿਲਾ ਨੂੰ ਦਿੰਦਾ ਜਾਂ ਉਹ ਕਥਿਤ ਜਿਹੜਾ ਵੀ ਬੰਦਾ ਸੀ ਇਹਦੇ ਨਾਲ ਗੱਲ ਕਰ ਰਿਹਾ ਸੀ ਮਹਿਲਾ ਬਣ ਕੇ ਉਸ ਨੂੰ ਕੋਈ ਜਾਣਕਾਰੀ ਦਿੰਦਾ, ਉਸ ਤੋਂ ਪਹਿਲਾਂ ਇਹ ਦੇਸ਼ ਦੀਆਂ ਏਜੰਸੀਆਂ ਸੀ ਉਹਨਾਂ ਦੇ ਧੱਕੇ ਚੜ੍ਹ ਗਿਆ ਔਰ ਆਖਿਰਕਾਰ ਇਸ ਨੂੰ bathinda police ਨੇ ਗ੍ਰਿਫਤਾਰ ਕਰ ਲਿਆ। Bathinda ਦੇ ਪੁਲਿਸ ਥਾਣਾ ਕੈਂਟ ਦੇ ਵਿੱਚ ਮਾਮਲਾ ਹੈ ਜਿਹੜਾ ਦਰਜ ਕੀਤਾ ਗਿਆ, ਕਿਉਂਕਿ ਜਦੋਂ ਦੇਸ਼ ਦੀ ਸੁਰੱਖਿਆ ਦੇ ਨਾਲ ਮਾਮਲਾ ਜੁੜਿਆ ਹੋਵੇ ਤਾਂ ਉਦੋਂ ਇਸ ਤਰ੍ਹਾਂ ਦੇ ਬੰਦੇ ਦੇ ਖਿਲਾਫ ਕਾਰਵਾਈ ਕਰਨੀ ਜ਼ਰੂਰੀ ਹੈ। ਦੱਸ ਰਿਹਾ ਕਿ ਮੋਚੀ ਦਾ ਕੰਮ ਕਰਦਾ ਸੀ ਔਰ ਕਾਫੀ ਲੰਬੇ ਸਮੇਂ ਤੋਂ Bathinda ਦੇ ਵਿੱਚ ਰਹਿੰਦਾ ਸੀ ਔਰ ਇੱਕ ਮਹਿਲਾ ਬਣ ਕੇ ਪਾਕਿਸਤਾਨ ਤੋਂ ਇਸ ਨੂੰ ਕਾਲ ਆਉਂਦੀ ਸੀ, ਉਹੀ ਕਾਲ ਕਿਤੇ ਨਾ ਕਿਤੇ ਜਾ ਕੇ ਇਸ ਦੀ ਗ੍ਰਿਫਤਾਰੀ ਦੀ ਵਜ੍ਹਾ ਬਣੀ ਹੈ ਤੇ ਇਸ ਦੇ ਖਿਲਾਫ ਮਾਮਲਾ ਹੈ ਜਿਹੜਾ ਉਹ ਦਰਜ ਕਰ ਲਿਆ ਹੈਗਾ। ਜੀ
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸੂਰਜ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਆਹੀ ਉਹ ਸ਼ਖਸ ਹੈ, ਸੁਨੀਲ ਕੁਮਾਰ ਇਸ ਦਾ ਨਾਮ ਹੈ, ਮੋਚੀ ਦਾ ਕੰਮ ਕਰਦਾ ਹੈ, ਜਿਸ ਨੂੰ ਕਿ ਗ੍ਰਿਫਤਾਰ ਹੁਣ ਭਾਰਤੀ ਸੈਨਾ ਦੇ ਵੱਲੋਂ ਕੀਤਾ ਗਿਆ। Bathinda ਕੈਂਟ 'ਚ ਇਸ ਦੇ ਬਾਬਤ ਜੋ ਇੱਕ ਮਾਮਲਾ ਪੁਲਿਸ ਦੇ ਵੱਲੋਂ ਦਰਜ ਕਰਵਾ ਦਿੱਤਾ ਗਿਆ ਹੈ, ਕਿਉਂਕਿ ਭਾਰਤੀ ਫੌਜ ਦੀ ਜਾਸੂਸੀ ਕਰਨ ਦੇ ਇਲਜ਼ਾਮ ਇਸ ਤੇ ਲੱਗੇ ਨੇ। ਪੂਰੀ ਇਨਫੋਰਮੇਸ਼ਨ ਪਾਕਿਸਤਾਨ 'ਚ ਪ੍ਰੋਵਾਈਡ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ, ਇਸ ਕਿਸਮ ਦੇ ਇਲਜ਼ਾਮ ਲੱਗੇ ਨੇ, ਜਿਸ ਸਭ ਦੇ ਚਲਦੇ ਇਸ ਦੀ ਗ੍ਰਿਫਤਾਰੀ ਪੁਲਿਸ ਦੇ ਵੱਲੋਂ ਕੀਤੀ ਗਈ।